ਪਰਮਜੀਤ ਹੰਸ ਨੂੰ ਕੌਣ ਨਹੀਂ ਜਾਣਦਾ? ਪਰਮਜੀਤ ਹੰਸ ਉਹ ਨੇ ਜੋ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਨੇ। ਜੀ ਹਾਂ, ਵੀਡੀਓ ਪੋਸਟ ਕਰਕੇ ਉਹ ਬੇਬਾਕੀ ਦੇ ਨਾਲ ਆਪਣੇ ਵਿਚਾਰ ਸਾਹਮਣੇ ਰੱਖਦੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਵੀ ਉਹਨਾਂ ਨੇ ਇੱਕ ਵੀਡੀਓ ਪੋਸਟ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਭਾਨੇ ਸਿੱਧੂ ਦੇ ਜੇਲ੍ਹ ਜਾਣ ਪਿੱਛੇ ਬਹੁਤ ਸਾਰੇ ਵਿਚਾਰ ਸਾਂਝੇ ਕੀਤੇ ਸੀ। ਹੁਣ ਇੱਕ ਵਾਰ ਫਿਰ ਤੋਂ ਉਹਨਾਂ ਨੇ ਇੱਕ ਵੀਡੀਓ ਪੋਸਟ ਕੀਤੀ ਹੈ। ਇਸ ਵੀਡੀਓ ਦੇ ਵਿੱਚ ਭੱਦੀ ਸ਼ਬਦਾਵਲੀ ਨੂੰ ਲੈ ਕੇ ਜੋ bhana sidhu ਵੱਲੋਂ ਵਰਤੀ ਜਾਂਦੀ ਹੈ, ਡਾਕਟਰ ਰੰਗਰੇਟਾ ਵੱਲੋਂ ਵਰਤੀ ਜਾਂਦੀ ਹੈ ਅਤੇ ਪੀਪੀ ਸੁਖਵਿੰਦਰ ਸਿੰਘ ਵੱਲੋਂ ਜੋ ਪਰਚਾ ਦਰਜ ਕਰਵਾਇਆ ਗਿਆ ਸੀ ਡਾਕਟਰ ਰੰਗਰੇਟਾ ਤੇ, ਉਸ ਬਾਬਤ ਵਿਚਾਰ ਰੱਖੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਪਰਮਜੀਤ ਹੰਸ ਨੇ ਆਪਣੇ ਸੱਜੇ ਖੱਬੇ ਡਾਕਟਰ ਗੁਰਿੰਦਰ ਰੰਗਰੇਟਾ ਤੇ ਭਾਨੇ ਸਿੱਧੂ ਦੀ ਤਸਵੀਰ ਲਗਾ ਕੇ ਗੱਲਾਂ ਕੀਤੀਆਂ ਨੇ। ਉਹਨਾਂ ਕਿਹਾ ਕਿ ਇਹ ਦੋਨੋਂ ਆਪਣੀ ਜ਼ੁਬਾਨ ਕਰਕੇ ਜੇਲ੍ਹ ਦੇ ਵਿੱਚ ਨੇ। ਇਸ ਤੋਂ ਇਲਾਵਾ ਉਹਨਾਂ ਨੇ ਪੀਪੀ ਸੁਖਵਿੰਦਰ ਸਿੰਘ ਨੂੰ ਕੁਝ ਸਵਾਲ ਵੀ ਕੀਤੇ। ਜੀ ਹਾਂ, ਉਹਨਾਂ ਨੇ ਡਾਕਟਰ ਰੰਗਰੇਟਾ ਤੇ ਪਰਚੇ ਬਾਰੇ ਗੱਲ ਕਰਦਿਆਂ ਕਿਹਾ ਕਿ ਪੀਪੀ ਸੁਖਵਿੰਦਰ ਸਿੰਘ ਨੇ ਭੱਦੀ ਸ਼ਬਦਾਵਲੀ ਤੇ ਪਰਚਾ ਜੋ ਹੈ ਕੀਤਾ, ਪਰ ਭਾਨੇ ਸਿੱਧੂ ਨੂੰ ਹੱਲਾਸ਼ੇਰੀ ਦਿੱਤੀ ਹੈ। ਕਹਿੰਦੇ ਕਿ ਜੇ ਦੋਨਾਂ ਦਾ ਕੰਪੈਰੀਜ਼ਨ ਕੀਤਾ ਜਾਵੇ ਤਾਂ bhana sidhu ਕਿਤੇ ਜ਼ਿਆਦਾ ਭੱਦੀ ਗੰਦੀ ਸ਼ਬਦਾਵਲੀ ਵਰਤਦਾ ਹੈ ਡਾਕਟਰ ਰੰਗਰੇਟਾ ਤੋਂ। ਉਹਨਾਂ ਨੇ ਵੀਡੀਓ ਸਾਂਝੀ ਕਰਦੇ ਹੋਏ ਲਿਖਿਆ ਕਿ ਜਨਾਬ, ਕਸੂਰ ਦੋਨਾਂ ਦੀ ਭੈੜੀ ਸ਼ਬਦਾਵਲੀ ਤੇ ਗਾਲਾਂ ਕੱਢਣ ਦਾ ਹੈ। ਇੱਕ ਨੂੰ ਜੇਲ੍ਹ ਭੇਜਣਾ ਤੇ ਦੂਜੇ ਨੂੰ ਹੱਲਾਸ਼ੇਰੀਆਂ, ਇਹ ਕਿੱਥੇ ਦੀ ਸਿਆਣਪ ਹੈ? ਉਹਨਾਂ ਨੇ ਕਿਹਾ ਕਿ ਜਦੋਂ ਰੰਗਰੇਟਾ ਤੇ ਪਰਚਾ ਕੀਤਾ ਸੀ ਤਾਂ ਮੈਂ ਤੁਹਾਨੂੰ ਹੱਲਾਸ਼ੇਰੀ ਦਿੱਤੀ ਸੀ, ਮੈਂ ਤੁਹਾਨੂੰ ਸ਼ਾਬਾਸ਼ੀ ਦਿੱਤੀ ਸੀ। ਭਾਨੇ ਨੂੰ ਸਟੇਜ ਤੇ ਹੱਲਾਸ਼ੇਰੀ ਦਿੰਦੇ ਦੇਖ ਕੇ ਇਹ ਵੀਡੀਓ ਮੈਨੂੰ ਬਣਾਉਣੀ ਪਈ ਹੈ। ਯਾਨੀ ਕਿ ਪਰਮਜੀਤ ਹੰਸ ਨੇ ਕਿਹਾ ਕਿ ਜਦੋਂ ਉਹਨਾਂ ਨੇ ਦੇਖਿਆ ਕਿ ਪੀਪੀ ਸੁਖਵਿੰਦਰ ਸਿੰਘ ਹੁਣੀ ਸਟੇਜ ਤੇ ਭਾਨੇ ਸਿੱਧੂ ਨੂੰ ਹੱਲਾਸ਼ੇਰੀ ਦਿੰਦੇ ਨੇ, ਉਸ ਦੀ ਰਿਹਾਈ ਦੇ ਲਈ ਇਕੱਠ ਕਰਦੇ ਨੇ, ਤਾਂ ਉਹਨਾਂ ਨੂੰ ਇਹ ਵੀਡੀਓ ਬਣਾਉਣੀ ਪਈ। ਉਹਨਾਂ ਨੇ ਇਹ ਤੱਕ ਕਹਿ ਦਿੱਤਾ ਕਿ ਜੇਕਰ bhana sidhu jail ਤੋਂ ਬਾਹਰ ਆਏਗਾ ਤਾਂ ਡਾਕਟਰ ਰੰਗਰੇਟਾ ਨੂੰ ਵੀ ਜੇਲ੍ਹ ਤੋਂ ਬਾਹਰ ਆਉਣਾ ਚਾਹੀਦਾ ਹੈ।
ਇਹ ਦੋਨੋਂ ਬੰਦੇ ਆਪਣੀ ਜ਼ੁਬਾਨ ਕਰਕੇ ਅੱਜ ਸੁੱਖ ਨਾਲ ਜੇਲ੍ਹ ਦੇ ਵਿੱਚ ਨੇ। ਗੱਲ ਕਰਾਂਗੇ ਅੱਜ ਬੇਇਨਸਾਫੀ ਦੀ। ਮੈਨੂੰ ਜੋ ਮਹਿਸੂਸ ਹੋਇਆ ਅੱਜ ਉਹ ਗੱਲ ਕਰਾਂਗਾ, ਔਰ ਮੈਨੂੰ ਹੀ ਨਹੀਂ ਬਹੁਤ ਦੁਨੀਆ ਨੂੰ ਇਹ ਕੁਛ ਮਹਿਸੂਸ ਹੋਇਆ ਕਿ ਬੇਇਨਸਾਫੀ ਇੱਕ ਬੰਦੇ ਨਾਲ ਤੇ ਹੋਈ ਆ ਦੋਨਾਂ ਵਿੱਚੋਂ। ਮੈਂ ਇੱਕ ਵੀਡੀਓ ਬਣਾਈ ਸੀ ਪਹਿਲੋਂ, ਅਜੇ ਵੀ ਉਹ ਵੀਡੀਓ ਮੇਰੇ ਇਸੇ ਪੇਜ ਤੇ ਪਈ ਹੈ, ਦੋ ਤਿੰਨ ਵੀਡੀਓ ਤੋਂ ਪਹਿਲੋਂ, ਅਜੇ ਕੋਈ ਪੁਰਾਣੀ ਗੱਲ ਨਹੀਂ, ਦੋ ਚਾਰ ਦਿਨ ਪਹਿਲਾਂ ਹੀ ਬਣਾਈ ਸੀ ਡਾਕਟਰ ਰੰਗਰੇਟਾ ਬਾਰੇ। ਉਹਦੇ ਵਿੱਚ ਖੁੱਲ੍ਹ ਕੇ ਬੋਲਿਆ ਹੋਇਆ ਕਿ ਡਾਕਟਰ ਰੰਗਰੇਟਾ ਸਾਹਿਬ ਆਪਣੀ ਜ਼ੁਬਾਨ ਨੂੰ ਸੁਧਾਰੋ, ਔਰ ਇਹ ਗੱਲਾਂ ਮੈਂ ਇਹਨਾਂ ਨੂੰ ਫੋਨ ਤੇ ਵੀ ਕਹੀਆਂ ਹੋਈਆਂ ਨੇ, ਇਸ ਗੱਲ ਦੇ ਗਵਾਹ ਇਹ ਖੁਦ ਨੇ, ਪੁੱਛ ਲਿਓ ਜਿਹੜੇ ਇਹਨਾਂ ਦੇ ਯਾਰ ਦੋਸਤ ਨੇ ਕਿ ਤੁਹਾਡੀ ਪਰਮਜੀਤ ਨਾਲ ਗੱਲ ਹੋਈ ਸੀ ਜਾਂ ਨਹੀਂ ਹੋਈ ਔਰ ਕਿੰਨੀ ਦੇਰ ਗੱਲ ਹੋਈ ਸੀ। ਮੇਰੀ ਵਾਈਫ ਮੇਰੇ ਨਾਲ ਬੈਠੀ ਸੀ, ਉਹਨਾਂ ਨੇ ਵੀ ਗੱਲਾਂ ਸਾਰੀਆਂ ਸੁਣੀਆਂ ਤੇ ਮੈਂ ਬਹੁਤ ਹੀ ਅਦਬ ਨਾਲ, ਵੈਸੇ ਤੇ ਗੱਲਾਂ ਉਸ ਵੀਡੀਓ 'ਚ ਦੱਸੀਆਂ ਨੇ, ਪਰ ਅੱਜ ਫੇਰ ਹੋ ਸਕਦਾ ਕਈਆਂ ਨੇ ਉਹ ਵੀਡੀਓ ਨਾ ਦੇਖੀ ਹੋਵੇ ਕਿ ਚਾਲੀ ਕੁ ਮਿੰਟ ਇਹਨਾਂ ਨਾਲ ਗੱਲ ਹੋਈ ਸੀ ਤੇ ਮੈਂ ਬਹੁਤ ਸਮਝਾਇਆ ਸੀਗਾ ਇੱਕ ਭਰਾ ਹੋਣ ਦੇ ਨਾਤੇ ਬੜੇ ਹੀ ਅਦਬ ਦੇ ਨਾਲ ਮੈਂ ਕਿਹਾ ਭਾਜੀ ਮੈਂ ਤੁਹਾਡਾ ਬੜਾ ਸਤਿਕਾਰ ਕਰਦਾ, ਚਲੋ ਚੰਗੀ ਗੱਲ ਆ, ਤੁਸੀਂ ਬਹੁਤ ਸੱਚਾ ਬੋਲਦੇ ਹੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਆਪਣੀ ਕੌਮ ਲਈ ਬਹੁਤ ਖੁੱਲ੍ਹ ਕੇ ਬੋਲਦੇ ਹੋ, ਗਰੀਬਾਂ ਵਾਸਤੇ ਬੋਲਦੇ ਹੋ, ਮਜ਼ਦੂਰਾਂ ਵਾਸਤੇ ਬੋਲਦੇ ਹੋ, ਚੰਗੀ ਗੱਲ ਹੈ, ਬਹੁਤ ਸੋਹਣੀ ਗੱਲ ਹੈ। ਪਰ ਗੱਲ ਦੋਨਾਂ ਦੀ ਉਹੀ ਹੈ ਕਿ ਦੋਨਾਂ ਦਾ ਤਰੀਕਾ ਬੜਾ ਗਲਤ ਹੈ। ਇਹਦਾ ਵੀ ਭਾਨੇ ਦਾ ਵੀ ਗੱਲ ਕਰਾਂਗੇ, ਤਰੀਕਾ ਬੜਾ ਗਲਤ ਹੈ। ਜ਼ੁਬਾਨ, ਗੱਲ ਇਹ ਹੈ ਕਿ ਜ਼ੁਬਾਨ ਕਰਕੇ ਜੇਲ੍ਹ ਦੇ ਵਿੱਚ ਬੈਠੇ ਨੇ। ਮੈਂ ਉਸ ਵੀਡੀਓ 'ਚ ਗੱਲ ਕੀਤੀ ਸੀ ਰੰਗਰੇਟਾ ਸਾਹਿਬ ਬਾਰੇ ਔਰ ਅੱਜ ਗੱਲ ਕਰਾਂਗੇ ਦੋਨਾਂ ਬਾਰੇ, ਰੰਗਰੇਟਾ ਸਾਹਿਬ ਬਾਰੇ ਤੇ ਭਾਨੇ ਸਿੱਧੂ ਸਾਹਿਬ ਬਾਰੇ। ਪਰ ਅੱਜ ਨਾਲ ਦੀ ਨਾਲ ਜ਼ਿਕਰ ਅੱਜ ਫੇਰ ਦੁਬਾਰਾ ਇਸ ਵੀਡੀਓ ਦੇ ਵਿੱਚ ਵੀ ਪੀਪੀ ਸੁਖਵਿੰਦਰ ਸਿੰਘ ਜੀ ਬਾਰੇ ਜ਼ਰੂਰ ਕਰਾਂਗੇ। ਪੀਪੀ ਸੁਖਵਿੰਦਰ ਸਿੰਘ ਜੀ ਬਾਰੇ ਮੈਂ ਪਹਿਲੀ ਵੀਡੀਓ ਵਿੱਚ ਵੀ ਗੱਲ ਕੀਤੀ ਸੀ ਤੇ ਮੈਂ ਬਹੁਤ ਖੁੱਲ੍ਹ ਕੇ ਗੱਲ ਕੀਤੀ ਸੀ, ਬੜੀ ਤਾਰੀਫ ਵੀ ਕੀਤੀ ਸੀ ਜਿੱਦਾਂ ਉਹਨਾਂ ਨੇ ਪਰਚਾ ਕਰਾਇਆ ਸੀ ਰੰਗਰੇਟਾ ਸਾਹਿਬ ਤੇ। ਤੇ ਸੁਖਵਿੰਦਰ ਸਾਹਿਬ ਬਾਰੇ ਇਹਨਾਂ ਦੀ ਮੈਂ ਬੜੀ ਤਾਰੀਫ ਕੀਤੀ ਸੀ। ਮੈਂ ਕਿਹਾ ਚੰਗੀ ਗੱਲ ਹੈ, ਪਰਚਾ ਹੋਣਾ ਚਾਹੀਦਾ ਸੀ ਕਿਉਂਕਿ ਇਹਨਾਂ ਲੋਕਾਂ ਨੇ ਬੜਾ ਅਜੀਬੋ ਗਰੀਬ ਜ਼ੁਬਾਨ ਬੋਲਣੀ ਸ਼ੁਰੂ ਕਰ ਦਿੱਤੀ ਹੈ ਸੋਸ਼ਲ ਮੀਡੀਆ ਤੇ, ਤੇ ਮੈਂ ਬੜੀ ਤਾਰੀਫ ਕੀਤੀ ਸੀ ਭਾਜੀ ਦੀ। ਪਰ ਬੜਾ ਦੁੱਖ ਹੋਇਆ ਕਿ ਜਦੋਂ ਬੇਇਨਸਾਫੀ ਦਾ ਪਤਾ ਲੱਗਾ ਕਿ ਰੰਗਰੇਟਾ ਸਾਹਿਬ ਨੂੰ ਤੁਸੀਂ ਪਰਚਾ ਇਸ ਕਰਕੇ ਕਰਾਇਆ ਸੀ ਕਿਉਂਕਿ ਤੁਹਾਡੀ ਧੀ ਬਾਰੇ ਉਹਨਾਂ ਨੇ ਕਮੈਂਟ ਕੀਤਾ ਸੀ। ਸਭ ਤੋਂ ਪਹਿਲਾਂ ਮੈਂ ਦੱਸਦਾ ਕਿ ਉਹਨਾਂ ਦੀ ਧੀ ਮੇਰੀ ਵੀ ਧੀ ਆ, ਧੀ ਬਾਰੇ ਮੈਂ ਕਿਸੇ ਦੀ ਧੀ ਬਾਰੇ ਕੁਝ ਗਲਤ ਨਾ ਕਦੇ ਬੋਲਿਆ ਨਾ ਕਦੇ ਬੋਲਾਂਗਾ, ਕਿਉਂਕਿ ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਸੋ ਸਾਨੂੰ ਸ਼ਰਮ ਹਯਾ ਹੈਗੀ ਆ। ਸੋ ਪੀਪੀ ਸਿੰਘ ਜੀ, ਤੁਹਾਨੂੰ ਬੜਾ ਗੁੱਸਾ ਲੱਗਾ ਜੋ ਤੁਹਾਡੀ ਧੀ ਬਾਰੇ ਸਿਰਫ ਕਮੈਂਟ ਹੀ ਕੀਤਾ ਸੀ, ਕੁਛ ਕਿਹਾ ਵੀ ਨਹੀਂ ਸੀਗਾ ਬੋਲ ਕੇ, ਹਨਾ, ਤੇ ਤੁਸੀਂ ਪਰਚਾ ਕਰਾਤਾ ਤੇ ਸਾਰਿਆਂ ਨੇ ਪ੍ਰਸ਼ੰਸਾ ਕੀਤੀ, ਮੈਂ ਵੀ ਪ੍ਰਸ਼ੰਸਾ ਕੀਤੀ, ਚਲੋ ਹੋਣਾ ਚਾਹੀਦਾ ਸੀ। ਪਰ ਮਜ਼ਾ ਤਦ ਸੀਗਾ ਜੇ ਦੂਜੇ ਪਾਸੇ ਤੁਸੀਂ ਖੜ ਕੇ ਹੱਲਾਸ਼ੇਰੀ ਨਾ ਦਿੰਦੇ ਭਾਨੇ ਨੂੰ ਸਟੇਜ ਤੇ। ਤੁਹਾਡੀ ਉਹ ਵੀਡੀਓ ਵੀ ਵੇਖੀ ਹੈ ਜਿਹੜਾ ਉਹਦੇ ਪਿੰਡ ਇਕੱਠ ਹੋਇਆ ਸੀ, ਮੈਨੂੰ ਸੁਣ ਕੇ ਦਿਲੋਂ ਬੜਾ ਦੁੱਖ ਹੋਇਆ। ਇੱਕ ਬੰਦੇ ਨੂੰ ਜਿਸ ਕਰਕੇ ਤੁਸੀਂ ਜੇਲ੍ਹ 'ਚ ਕਰਾਇਆ, ਉਸੇ ਉਸੇ ਤੋਂ ਵੀ ਜ਼ਿਆਦਾ ਇਹਦੀਆਂ ਤੇ ਗੱਲਾਂ ਸੀ ਨਾ ਆਪਣੇ ਰੰਗਰੇਟੇ ਦੀਆਂ, ਤੇ ਇਹ ਹਿੱਕ ਤਾਣ ਤਾਣ ਕੇ ਜੱਟਵਾਦ ਕਹਿੰਦਾ ਸੀਗਾ ਤੇ ਕਿਸੇ ਦੀ ਧੀ ਭੈਣ ਨੂੰ ਵੀ ਗੱਲਾਂ ਗੁੱਲਾਂ ਚਲੋ ਕੀਤੀਆਂ ਹੋਣਗੀਆਂ। ਪਰ ਭਾਨੇ ਸਿੱਧੂ ਦੀਆਂ ਜਿਹੜੀਆਂ ਵੀਡੀਓ ਮੈਂ ਦੇਖੀਆਂ ਦੋ ਤਿੰਨ ਦਿਨ ਤੋਂ, ਸਪੈਸ਼ਲੀ ਪਹਿਲੋਂ ਵੀ ਕੁਝ ਦੇਖਿਆ ਸੀ ਪਰ ਦੋ ਤਿੰਨ ਦਿਨ ਤੋਂ ਜਿਹੜੀਆਂ ਵੀਡੀਓ ਦੇਖੀਆਂ, ਜੇ ਦੋਨਾਂ ਦਾ ਕੰਪੇਅਰ ਕਰੀਏ ਜ਼ੁਬਾਨ ਦਾ, ਤੇ ਭਾਨੇ ਸਿੱਧੂ ਦੇ ਮੂਹਰੇ ਰੰਗਰੇਟਾ ਦਾ ਤੇ ਕੋਈ ਪਾਂ ਪਾਸਕ ਵੀ ਨਹੀਂ ਉਹਨੇ ਬੰਦੇ ਨੇ ਬੋਲਿਆ ਜੋ bhana sidhu ਬੋਲਦਾ ਰਿਹਾ। ਜਿੰਨੀਆਂ ਕੁ ਵੀਡੀਓ ਸਾਹਮਣੇ ਆਈਆਂ ਨੇ ਧੀ ਦੀਆਂ, ਤੁਸੀਂ ਇਹਦੇ ਤੇ ਕਹਿੰਦੇ ਹੋ ਕਿ ਲੋਕਾਂ ਦੀਆਂ ਧੀਆਂ ਨੂੰ ਇਦਾਂ ਕਹਿੰਦਾ, ਤੇ ਜੋ ਭਾਨੇ ਸਿੱਧੂ ਦੀ ਜ਼ੁਬਾਨ, ਉਹਨੇ ਧੀ ਭੈਣ ਮਾਂ ਕੋਈ ਛੱਡੀ ਨਹੀਂ। ਪੀਪੀ ਸਾਹਿਬ, ਮੇਰੇ ਤੋਂ ਤੁਹਾਡਾ ਨੰਬਰ ਆ ਜਾਏਗਾ, ਮੈਂ ਤੁਹਾਨੂੰ ਭਾਨੇ ਦੀਆਂ ਵੀਡੀਓ ਭੇਜਾਂਗਾ। ਮਜ਼ਾ ਤਦ ਆ ਵੀ ਜੇ ਆਪਣੀ ਧੀ ਬਾਰੇ ਐਡਾ ਵੱਡਾ ਕਦਮ ਚੱਕਦੇ ਹੋ ਤੇ ਦੂਜਿਆਂ ਦੀਆਂ ਧੀਆਂ ਨੂੰ ਵੀ ਆਪਣੀਆਂ ਧੀਆਂ ਸਮਝੋ, ਫੇਰ ਮਜ਼ਾ ਆ। ਤੁਸੀਂ ਪੁਲਿਸ ਮਹਿਕਮੇ ਵਿੱਚ ਰਹਿ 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 ਚੁੱਕੇ ਹੋ, ਤੁਹਾਡਾ ਅਦਬ ਆ, ਤੁਸੀਂ ਬੜੇ ਮੇਰੇ ਸਤਿਕਾਰਿਤ ਹੋ। ਮੈਂ ਤੁਹਾਡੇ ਬੜੇ ਅਦਬ ਦੇ ਨਾਲ ਪਹਿਲੀ ਵੀਡੀਓ ਵਿੱਚ ਵੀ ਤੁਹਾਡੇ ਬਾਰੇ ਜ਼ਿਕਰ ਕੀਤਾ, ਦੇਖਿਓ ਜ਼ਰੂਰ ਵੀਡੀਓ।
ਪਰ ਗੱਲ ਇਹ ਹੈ ਵੀ ਮਜ਼ਾ ਤਦ ਹੀ ਸੀਗਾ ਜੇ ਤੁਸੀਂ ਵਾਕਿਆ ਇਨਸਾਫ ਕਰਦੇ। ਭਾਨੇ ਸਿੱਧੂ ਨੇ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਤੁਸੀਂ ਸੁਣਿਓ ਜ਼ਰੂਰ। ਮੈਂ ਹੈਰਾਨ ਹੋ ਗਿਆ ਕਿ ਸੋਸ਼ਲ ਮੀਡੀਆ ਤੇ ਇਹੋ ਜਿਹੀ ਜ਼ੁਬਾਨ ਕਿੱਦਾਂ ਕੋਈ ਬੋਲ ਸਕਦਾ। ਇਹਨਾਂ ਦੀਆਂ ਧੀਆਂ ਭੈਣਾਂ ਵੀ ਤਾਂ ਸੁਣਦੀਆਂ, ਵੀਡੀਓ ਜਾਂਦੀ ਤੇ ਹੋਏਗੀ ਨਾ ਮਾਂ ਕੋਲ ਵੀ, ਭੈਣਾਂ ਕੋਲ ਵੀ। ਇੱਕ ਵੀਡੀਓ ਵਿੱਚ ਫੇਰ ਗੰਦੀ ਗਾਲ ਇਹਨੇ ਕੱਢਣੀ ਸੀਗੀ, ਕਹਿੰਦਾ ਹੌਲੀ, ਮਤਲਬ ਇਹ ਨਹੀਂ ਕਿ ਦਾਦੀ ਬੈਠੀ ਹੈ ਤੇ ਮੈਂ ਨਾ ਹੀ ਕੱਢਾਂ, ਅੱਜ ਗਾਲ ਜ਼ਰੂਰ ਕੱਢਣੀ ਆ। ਕੋਲ ਹੋ ਕੇ ਫੋਨ ਦੇ ਮੇਰੀ ਦਾਦੀ ਪਿੱਛੇ ਬੈਠੀ ਆ, ਮੈਂ ਗਾਲਾਂ ਸ਼ੁਰੂ। ਵੀਡੀਓ ਤੁਸੀਂ ਦੇਖੀ ਹੋਏਗੀ, ਮਤਲਬ ਗਾਲ ਜ਼ਰੂਰ ਕੱਢਣੀ ਆ। ਤੇ ਇਹ ਇਹ ਨਾ ਫਿਕਰ ਆ ਕਿ ਮੇਰੀ ਦਾਦੀ ਨੂੰ ਨਾ ਸੁਣੇ, ਆਪਣੀਆਂ ਜਿਹੜੀਆਂ ਧੀਆਂ ਭੈਣਾਂ ਮਾਵਾਂ ਉਹ ਨਾ ਸੁਣਨ ਤੇ ਲੋਕਾਂ ਦੀਆਂ ਤੇ ਤੁਸੀਂ ਕੰਨਾਂ ਦੇ ਵਿੱਚ ਧੱਕੇ ਨਾਲ ਗਾਲਾਂ ਪਾਉਂਦੇ ਹੋ। ਇਹ ਗੱਲਾਂ ਭਾਨੇ ਸਿੱਧੂ ਦੀਆਂ ਮੈਂ ਕਰ ਰਿਹਾ। ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਲੋਕਾਂ ਦੀਆਂ ਧੀਆਂ ਨੂੰ, ਤੇਰੀ ਧੀ ਨੂੰ ਉਹ ਕਰ ਦੂੰ, ਤੇਰੀ ਕੁੜੀ ਨੂੰ ਮੈਂ ਉਹ ਕਰ ਦੂੰ, ਤੇਰੀ ਭੈਣ ਨੂੰ ਮੈਂ ਉਹ ਕਰ ਦੂੰ, ਤੂੰ ਵੱਜ ਮੇਰੇ ਫਲਾਨੇ ਤੇ, ਤੂੰ ਖਿੱਚ ਮੇਰਾ ਫਲਾਨਾ। ਸਮਝਦੇ ਹੋ ਤੁਸੀਂ, ਮੈਂ ਉਹ ਜ਼ੁਬਾਨ ਬੋਲਣੀ ਨਹੀਂ ਚਾਹੁੰਦਾ। ਤੁਸੀਂ ਸਾਰਾ ਕੁਝ ਸੁਣਿਆ, ਜੋ ਮੈਂ ਕਹਿਣਾ ਚਾਹੁੰਦਾ ਉਹ ਵੀ ਤੁਸੀਂ ਸਮਝ ਰਹੇ ਹੋ, ਪਰ ਮੈਂ ਇੰਨੀ ਗੰਦੀ ਜ਼ੁਬਾਨ ਵਾਲਾ ਨਹੀਂ ਕਿ ਉਹਨਾਂ ਵਾਲੀਆਂ ਚੀਜ਼ਾਂ ਉਹ ਰਿਪੀਟ ਕਰਾਂ, ਨਾ ਮੈਂ ਉਹ ਵੀਡੀਓ ਦਿਖਾਉਣੀਆਂ ਚਾਹੁੰਦਾ। ਉਹ ਤਾਂ ਵੀਡੀਓ ਜੇ ਦਿਖਾ ਦੇਵਾਂ ਤੁਸੀਂ ਜਿਹੜੀਆਂ ਕੁੜੀਆਂ ਨੂੰ ਮੈਨੂੰ ਕਹਿਣਾ ਪੈਣਾ, ਉੱਥੇ ਲਿਖਣਾ ਹੀ ਪਏਗਾ ਪਲੱਸ ਅਠਾਰਾਂ ਵਾਸਤੇ ਆ, ਪਲੱਸ ਮੈਨੂੰ ਕੁੜੀਆਂ ਨੂੰ, ਧੀਆਂ ਨੂੰ, ਮਾਵਾਂ ਨੂੰ ਕਹਿਣਾ ਪਏਗਾ ਕਿ ਤੁਸੀਂ ਇਹ ਵੀਡੀਓ ਨਾ ਵੇਖਿਓ। ਪਰ ਮੈਂ ਇਹੋ ਜਿਹੀ ਗੱਲ ਕਰਨੀ ਨਹੀਂ ਚਾਹੁੰਦਾ ਜਿਹੜਾ ਮੈਨੂੰ ਇੱਦਾਂ ਕਹਿਣਾ ਪੈ ਜਾਏ। ਭਾਨੇ ਸਿੱਧੂ ਨੇ ਇੰਨੀ ਗੰਦੀ ਜ਼ੁਬਾਨ ਬੋਲੀ ਹੋਈ ਹੈ, ਇੰਨੀ ਗੰਦੀ ਜ਼ੁਬਾਨ ਬੋਲੀ ਹੋਈ ਕਿ ਰੰਗਰੇਟਾ ਉਹਦੇ ਮੁਕਾਬਲੇ ਕੁਛ ਵੀ ਨਹੀਂ। ਤੇ ਤੁਸੀਂ ਇੱਕ ਬੰਦੇ ਨੂੰ ਜੇਲ੍ਹ 'ਚ ਇਸੇ ਕਰਕੇ ਕਰਾਇਆ ਕਿ ਉਹਨੇ ਤੁਹਾਡੀ ਧੀ ਤੇ ਕਮੈਂਟ ਕੀਤਾ ਸੀ, ਹਾਲਾਂਕਿ ਬੋਲਿਆ ਵੀ ਨਹੀਂ ਸੀ, ਸਿਰਫ ਕਮੈਂਟ ਕੀਤਾ ਸੀ ਲਿਖ ਕੇ। ਫਿਰ ਵੀ ਮੈਂ ਕਹਿੰਦਾ ਮਾੜੀ ਗੱਲ ਆ, ਨਹੀਂ ਕਰਨਾ ਚਾਹੀਦਾ ਸੀ, ਨਹੀਂ ਇੱਦਾਂ ਕਿਸੇ ਦੀ ਧੀ ਭੈਣ ਨੂੰ ਕਹਿਣਾ। ਤੁਹਾਡਾ ਜਿਹੜੇ ਵਿਚਾਰਾਂ ਦਾ ਕੋਈ ਹੇਰ ਫੇਰ ਹੈਗਾ ਨਾ, ਜਿਹੜੇ ਬੰਦੇ ਦੀ ਬੰਦਾ ਬੰਦੇ ਨਾਲ ਗੱਲ ਕਰੇ ਤੇ ਫਿਰ ਮਜ਼ਾ ਹੈ। ਰੰਗਰੇਟੇ ਨੂੰ ਵੀ ਮੈਂ ਕਹਿ ਰਿਹਾ, ਭਾਨੇ ਨੂੰ ਵੀ, ਸਿੱਧੀ ਬੰਦੇ ਨਾਲ ਗੱਲ ਕਰੋ ਜਿਹਨਾਂ ਤੁਹਾਡੀ ਪ੍ਰੋਬਲਮ ਆ। ਧੀਆਂ ਭੈਣਾਂ ਕਿਸੇ ਦੀਆਂ ਨੂੰ ਵੀ ਵਿੱਚ ਲੈ ਕੇ ਨਾ ਆਓ, ਕਦੇ ਵੀ ਨਹੀਂ। ਪਰ ਆਹ ਬੰਦਾ ਜਿਹੜਾ ਮੇਰੇ ਇੱਧਰਲੇ ਪਾਸੇ ਆ, ਇਹਦੀ ਜ਼ੁਬਾਨ ਤੇ ਦੇਖ ਦੇਖ ਕੇ ਲੋਕਾਂ ਨੇ ਮੈਨੂੰ ਇੰਨੀਆਂ ਕੁ ਵੀਡੀਓ ਭੇਜੀਆਂ, ਕਿਉਂਕਿ ਲੋਕਾਂ ਨੂੰ ਅੱਛਾ ਇਹ ਹੁੰਦਾ ਇੱਕ ਤੁਸੀਂ ਵੀਡੀਓ ਬਣਾਉਂਦੇ ਆ ਜੋ ਲੋਕਾਂ ਲੱਗਦਾ ਕਿ ਯਾਰ ਇਹ ਬੰਦਾ ਸੱਚੀ ਸੱਚੀ ਗੱਲ ਕਰ ਰਿਹਾ, ਤੇ ਬੜਾ ਹੀ ਕੁਛ ਤੁਸੀਂ ਭੇਜਦੇ ਹੋ। ਇੰਨਾ ਕੁ ਕੁਛ ਮੈਨੂੰ ਤੁਸੀਂ ਭੇਜ ਦਿੱਤਾ ਕਿ ਬਸ ਮੈਂ ਹੌਲੀ ਹੌਲੀ ਸਾਰਾ ਕੁਝ ਦਿਖਾਵਾਂਗਾ ਜ਼ਰੂਰ, ਔਰ ਤੁਸੀਂ ਹੈਰਾਨ ਹੋਵੋਗੇ ਸੁਣ ਕੇ, lakha sidhana ਜੀ ਵੀ ਤੇ ਭਾਨਾ ਜੀ ਵੀ, ਤੁਸੀਂ ਹੈਰਾਨ ਹੋਵੋਗੇ ਗੱਲ ਸੁਣ ਕੇ ਕਿ ਲੋਕੀ ਤੁਹਾਨੂੰ ਪੰਪ ਕਿੱਦਾਂ ਦਿੰਦੇ ਨੇ, ਤੁਹਾਨੂੰ ਬਟਰ ਕਿੱਦਾਂ ਲਾਉਂਦੇ ਨੇ, ਤੁਹਾਨੂੰ ਜੇਲ੍ਹਾਂ 'ਚ ਕਿੱਦਾਂ ਸਿੱਟਦੇ ਨੇ, ਤੁਹਾਡੇ ਨਾਲ ਦੇ ਹੀ, ਤੁਹਾਡੇ ਨਾਲ, ਮੈਂ ਨਾਮ ਨਹੀਂ ਲਵਾਂਗਾ, ਤੁਸੀਂ ਫਿਰ ਉਹਨਾਂ ਦਾ ਜਲੂਸ ਕੱਢੋਗੇ, ਮੈਨੂੰ ਪਤਾ ਹੈ ਤੁਸੀਂ ਉਹਨਾਂ ਦੀ ਧੀ ਭੈਣ ਕਰਨੀ ਜੇ ਮੈਂ ਨਾਮ ਲੈ ਤੇ। ਤੁਹਾਡੇ ਆਲੇ ਦੁਆਲੇ ਦੇ ਲੋਕ ਜਿਹੜੇ ਤੁਹਾਡੇ ਨਾਲ ਦਿਨ ਰਾਤ ਬੈਠਦੇ ਉੱਠਦੇ, ਉਹੀ ਬੰਦੇ ਫਿਰ ਜਿਹੜੇ ਸਾਡੇ ਵਰਗਿਆਂ ਨੂੰ ਵੀਡੀਓ ਭੇਜਦੇ ਨੇ, ਤੁਹਾਡੇ ਨਾਲ ਘੁੰਮਦਿਆਂ ਨਹੀਂ, ਸਾਨੂੰ ਵੀਡੀਓ ਭੇਜੀਆਂ ਹੋਈਆਂ ਨੇ। ਨਾਲ ਇਹ ਜ਼ਰੂਰ ਕਹਿੰਦੇ ਕਿ ਸਾਡਾ ਨਾਮ ਨਾ ਆਵੇ, ਤੁਹਾਡੇ ਨਾਲ ਜਿਹੜੇ ਆਲੇ ਦੁਆਲੇ ਖੱਬੇ ਸੱਜੇ ਬੈਠਦੇ, ਉਹੀ ਸਾਨੂੰ ਭੇਜਦੇ ਨੇ ਸਾਰਾ ਕੁਝ। ਇਸ ਗੱਲ ਨੂੰ ਸੋਚਿਓ ਜ਼ਰੂਰ, ਸਮਝਦੇ? ਮਤ ਸੋਚੋ ਕਿ ਉਹ ਗੁਲਾਮ ਅਲੀ ਖਾਨ ਸਾਹਿਬ ਨੇ ਕਿਹਾ ਨਾ ਕਿ ਹਰ ਕੋਈ ਦੋਸਤ ਨਹੀਂ ਹੋਤਾ ਹਾਥ ਮਿਲਾਨੇ ਵਾਲਾ। ਇਹ ਗੱਲ ਨੂੰ ਦਿਮਾਗ ਦੇ ਵਿੱਚ ਰੱਖਿਓ। ਤੇ ਪੀਪੀ ਸਾਹਿਬ, ਤੁਸੀਂ ਇੱਕ ਬੰਦੇ ਨੂੰ ਜੇਲ੍ਹ ਵਿੱਚ ਕਰਾ ਕੇ ਦੂਜੇ ਨੂੰ ਸਟੇਜ ਤੇ ਹੱਲਾਸ਼ੇਰੀ ਦੇ ਰਹੇ ਹੋ, which is very bad, very very bad. ਮਜ਼ਾ ਤਦ ਸੀਗਾ ਜੇ ਤੁਸੀਂ ਲੇਟ ਵੀ ਗਾਲਾਂ ਸੁਣੀਆਂ ਸੀਗੀਆਂ ਤੇ ਕਹਿੰਦੇ ਭਾਨੇ ਸਿੱਧੂ ਦੇ ਖਿਲਾਫ ਵੀ ਉਦਾਂ ਹੀ ਪਰਚਾ ਕਰਾਉਂਦੇ, ਕਿਉਂਕਿ ਜੇ ਤੁਹਾਡੀ ਧੀ ਨੂੰ ਕਮੈਂਟ ਕੀਤਾ ਤੇ ਲੋਕਾਂ ਦੇ ਧੀਆਂ ਨੂੰ ਇਹਨੇ ਗੰਦ ਹੀ ਬਹੁਤ ਬੋਲਿਆ ਪ੍ਰਾਈਵੇਟ ਪਾਰਟਾਂ ਦੇ ਨਾਂ ਲੈ ਲੈ ਕੇ। ਜੇ ਤੁਹਾਨੂੰ ਨਹੀਂ ਯਕੀਨ, ਇੱਕ ਵੀਡੀਓ ਮੈਂ ਹੋਰ ਬਣਾ ਦਾਂਗਾ, ਮੇਰੇ ਚੈਨਲ ਬੇਸ਼ੱਕ ਫੇਸਬੁੱਕ ਨੂੰ ਜੋ ਮਰਜ਼ੀ ਕਰ ਦੇਵੇ, ਪਰ ਮੈਂ ਸੁਣਾ ਤੁਹਾਨੂੰ ਜ਼ਰੂਰ ਦਵਾਂਗਾ। ਜੇ ਤੁਸੀਂ ਕਹੋ ਵੀ ਇਦਾਂ ਲਾਈਵ ਹੀ ਸੁਣਾ ਤਾਂ ਲਾਈਵ ਹੀ ਸੁਣਾ ਦਾਂਗਾ। ਮੇਰੇ ਕੋਲ ਸਾਰਾ ਹੀ ਕੁਝ ਪਿਆ, ਹੋਰ ਬੜਾ ਕੁਝ ਪਿਆ, ਪਰ ਅੱਜ ਮੇਰਾ ਦਿਲ ਕਰ ਰਿਹਾ ਕਿ ਮੈਂ ਰੰਗਰੇਟੇ ਦੇ ਨਾਲ ਖੜਾ, ਰੰਗਰੇਟਾ ਵੀ ਬਾਹਰ ਆਉਣਾ ਚਾਹੀਦਾ। ਜੇ bhana sidhu ਬਾਹਰ ਆਏਗਾ ਤੇ ਰੰਗਰੇਟਾ ਸਾਹਿਬ ਵੀ ਬਾਹਰ ਆਉਣਗੇ, ਇਹ ਹੰਡਰਡ ਪਰਸੈਂਟ ਮੈਂ ਕਹਿ ਰਿਹਾ। ਔਰ ਇਹ ਵੀ ਖਬਰ ਮਿਲੀ ਕਿ ਕੱਲ ਨੂੰ ਸ਼ਾਇਦ ਆ ਜਾਣਗੇ ਰੰਗਰੇਟਾ ਸਾਹਿਬ, ਸ਼ਾਇਦ ਕੱਲ ਨੂੰ ਆ ਜਾਣਗੇ ਬਾਹਰ। ਤੇ bhana sidhu ਪਤਾ ਨਹੀਂ ਕੀ ਬਣੇਗਾ ਕੀ ਨਹੀਂ, ਉਹ ਤੁਸੀਂ ਜਾਣੋ। ਤੁਸੀਂ ਧਰਨੇ ਧੁਰਨੇ ਦੇ ਕੇ ਅਗਲੇ ਦਾ ਹੋਰ ਕੰਮ ਖਰਾਬ ਕਰ ਦਿੰਦੇ। ਜੇ ਜੇਲ੍ਹ ਚੋਂ ਬਾਹਰ ਆਉਣਾ ਹੁੰਦਾ ਨਾ, ਜਿਹੜੇ ਤੁਹਾਡੇ ਬਿਨਾਂ ਵਜ੍ਹਾ ਦੇ ਧਰਨੇ ਆ ਨਾ, ਉਹ ਉਹਨਾਂ ਦੀ ਸਜ਼ਾ ਵੀ ਵਧਾ ਦਿੰਦੇ ਨੇ। ਸੋ ਇਸ ਕਰਕੇ ਅੱਜ ਦੀ ਵੀਡੀਓ ਮੈਂ ਇਹੀ ਕਹਿਣੀ ਸੀਗੀ ਕਿ ਤੁਸੀਂ ਪੀਪੀ ਸੁਖਵਿੰਦਰ ਸਿੰਘ ਜੀ, ਤੁਸੀਂ ਪੰਜਾਬ ਪੁਲਿਸ ਦੇ ਹਿੱਸਾ ਰਹੇ ਹੋ, ਤੁਹਾਨੂੰ ਤੇ ਇਹਨਾਂ ਗੱਲਾਂ ਸੋਚਣਾ ਚਾਹੀਦਾ ਨਾ। ਤੁਸੀਂ ਇੱਕ ਪਾਸੇ ਨੂੰ ਬਟਰ ਲਾ ਰਹੇ ਹੋ, ਸਟੇਜ ਤੇ ਹੱਲਾਸ਼ੇਰੀਆਂ ਦੇ ਰਹੇ ਹੋ, ਤੇ ਇੱਕ ਬੰਦੇ ਨੂੰ ਉਹਨਾਂ ਤੋਂ ਵੀ ਘੱਟ ਜਿਹੜਾ ਬੋਲਿਆ, ਸਿਰਫ ਤੁਹਾਨੂੰ ਗੁੱਸਾ ਇਹ ਸੀਗਾ ਕਿ ਤੁਹਾਡੀ ਧੀ ਲਈ ਕਮੈਂਟ ਕੀਤਾ, ਪਰ ਦੂਜੀਆਂ ਦੀਆਂ ਧੀਆਂ ਨੂੰ, ਦੂਜੀਆਂ ਦੀਆਂ ਭੈਣਾਂ ਨੂੰ, ਦੂਜੀਆਂ ਦੀਆਂ ਮਾਵਾਂ ਨੂੰ ਵੀ ਆਪਣੇ ਧੀ ਭੈਣ ਮਾਂ ਸਮਝ ਕੇ ਦੇਖੋ, ਇਸ ਤਰੀਕੇ ਨਾਲ ਚੱਲੋ ਤੇ ਫੇਰ ਮੰਨੀਏ। ਤੁਸੀਂ ਜਿੱਦਣ ਦਾ ਉਹ ਕਿਰਾਇਆ ਪਰਚਾ, ਲੋਕਾਂ ਨੇ ਬਹੁਤ ਤੁਹਾਨੂੰ, ਮੈਂ ਵੀ ਪ੍ਰਸ਼ੰਸਾ ਕੀਤੀ, ਤੁਸੀਂ ਵੀਡੀਓ ਦੇਖ ਸਕਦੇ ਹੋ, ਪਰ ਉਦੋਂ ਦੇ ਫਿਰ ਤੁਸੀਂ ਬੜਾ ਆਪਣੇ ਚੇਂਜ ਹੀ ਕਰ ਲਿਆ। ਥੋੜੀ ਕੁ ਦੇਰ ਬਾਅਦ ਲਾਈਵ ਵੀਡੀਓ ਸ਼ੀਡੀਓ, ਮਤਲਬ ਕਿ ਹਰ ਚੀਜ਼ ਬਸ ਇਸੇ ਕਰਕੇ ਹੁੰਦੀ ਹੈ ਕਿ ਸਾਡੇ ਵਿਊਅਰ ਵੱਧ ਜਾਣ। ਇਹੀ ਬਸ ਮਕਸਦ ਰਹਿ ਗਿਆ ਸਾਰਿਆਂ ਦਾ। ਕਮਾਲ ਹੈ ਕੀ ਹੋ ਰਿਹਾ ਪੰਜਾਬ 'ਚ। ਸੋ ਅੱਜ ਦੀ ਇਹ ਵੀਡੀਓ ਸਿਰਫ ਇਸ ਕਰਕੇ ਸੀ ਕਿ ਮੈਂ ਇਸ ਬੰਦੇ ਦੀ ਵਜ੍ਹਾ ਕਰਕੇ ਮੈਨੂੰ ਇਸ ਬੰਦੇ ਨਾਲ ਖੜਾ ਹੋਣਾ ਪੈਣਾ ਹੁਣ, ਤੇ ਮੈਂ ਖੜਾ ਹੋਵਾਂਗਾ, ਇਹ ਵੀ ਬਾਹਰ ਆਏਗਾ ਤੇ ਮੈਂ ਨਾਲ ਆ ਇਸ ਵੇਲੇ।
ਇਹ ਮੈਂ ਸ਼ਰੇਆਮ ਕਹਿ ਰਿਹਾ ਅੱਜ। ਜੇ ਦੋਨਾਂ ਪਾਸੇ ਇਨਸਾਫ ਹੁੰਦਾ ਤੇ ਸ਼ਾਇਦ ਮੈਂ ਆਹ ਵੀਡੀਓ ਨਾ ਬਣਾਉਂਦਾ, ਪਰ ਨਹੀਂ, ਤੁਸੀਂ ਤੁਸੀਂ ਇੱਕ ਤਰਫੇ ਹੋ ਜਾਂਦੇ ਹੋ, ਜਿੱਧਰਲਾ ਪਲੜਾ ਭਾਰੀ ਹੋਇਆ ਤੁਸੀਂ ਉਧਰ ਨੂੰ ਹੋ ਜਾਂਦੇ ਹੋ। ਇਹ ਤੁਹਾਡੇ 'ਚ ਕੁਆਲਿਟੀ ਦੇਖ ਕੇ ਮੈਨੂੰ ਬੜਾ ਦੁੱਖ ਹੋਇਆ। ਤੁਹਾਡੀਆਂ ਬਹੁਤ ਵੀਡੀਓ ਵੇਖੀਆਂ, ਤੁਸੀਂ ਭਾਨੇ ਨੂੰ ਛਡਾਉਣ, ਮੈਂ ਨਹੀਂ ਕਹਿੰਦਾ ਉਹਨੂੰ ਜੇਲ੍ਹ 'ਚ ਰੱਖੋ, ਮੈਂ ਕਿਸੇ ਦਾ ਦੋਖੀ ਨਹੀਂ ਆ, ਮੇਰੇ ਵੱਲੋਂ ਅੱਧੇ ਘੰਟੇ ਬਾਅਦ ਜੇਲ੍ਹ 'ਚ ਆਵੇ, ਆਪਣੇ ਪਰਿਵਾਰ ਦੇ ਵਿੱਚ ਜਾਵੇ bhana sidhu, ਪਰ ਉਹਨਾਂ ਜੇਲ੍ਹਾਂ ਤੋਂ ਸਿੱਖਣਾ ਵੀ ਚਾਹੀਦਾ ਨਾ। ਥੋੜੇ ਦਿਨ ਪਹਿਲਾਂ ਜੇਲ੍ਹ 'ਚ ਸੀਗਾ, ਸਿੱਖਿਆ ਕੀ? ਉਦੋਂ ਹੀ ਆ ਕੇ ਫੇਰ ਉਹੀ ਜ਼ੁਬਾਨ। ਸਿੱਖਦੇ ਨਹੀਂ ਨਾ ਕੁਛ ਜਿਹੜੀ ਗੱਲ ਆ, ਤੇ ਫਿਰ ਜੇਲ੍ਹਾਂ ਵਿੱਚ ਰਹਿਣਾ ਹੀ ਆ। ਸੋ ਅੱਜ ਗੱਲ ਇਹ ਸੀਗੀ, ਮੇਨ ਮੇਰਾ ਮਕਸਦ ਅੱਜ ਦੀ ਵੀਡੀਓ ਦਾ, ਕਿ ਜੇ bhana sidhu ਨੂੰ ਤੁਸੀਂ ਛਡਾਉਣ ਵਾਸਤੇ ਲੱਗੇ ਹੋਏ ਤੇ ਇਸ ਬੰਦੇ ਨੂੰ ਵੀ ਬਾਹਰ ਲੈ ਕੇ ਆਓ, ਕਿਉਂਕਿ ਕਸੂਰ ਦੋਨਾਂ ਦਾ ਸੇਮ ਹੀ ਆ, ਜ਼ੁਬਾਨ ਦਾ। ਈਵਨ ਇੱਧਰਲੇ ਬੰਦੇ ਦੀ ਜ਼ਿਆਦਾ ਜ਼ੁਬਾਨ ਗੰਦੀ ਆ। ਪੀਪੀ ਸੁਖਵਿੰਦਰ ਸਾਹਿਬ, ਸੁਣਿਓ ਜ਼ਰੂਰ ਭਾਨੇ ਦੀਆਂ ਵੀਡੀਓ, ਮੈਨੂੰ ਮੈਸੇਜ ਕਰ ਲਓ, ਮੈਂ ਤੁਹਾਨੂੰ ਸਾਰੀਆਂ ਭੇਜਾਂਗਾ। ਤੇ ਉਹ ਵੀਡੀਓ ਸੁਣ ਕੇ ਜੇ ਤੁਸੀਂ ਨਾ ਵੀਡੀਓ ਬਣਾਓ ਤੇ ਫਿਰ ਮੈਂ ਸਮਝਾਂਗਾ ਕਿ ਤੁਸੀਂ ਬਸ ਇਹਨਾਂ ਦੇ ਨਾਲ ਦੇ ਹੀ ਹੋ।
Subscribe to One India channel and never miss an update.